ਲੋਕ ਸਭਾ ਚੋਣਾਂ ਦੇ ਚਲਦੇ ਸਾਰੇ ਹੀ ਪਾਰਟੀਆਂ ਦੇ ਉਮੀਦਵਾਰ ਆਪਣੇ ਚੋਣ ਪ੍ਰਚਾਰ ਲਈ ਜਨਤਾ ਦੇ ਦਰਬਾਰ ਜਾ ਰਹੇ ਹਨ। ਇਸੇ ਲੜੀ ਤਹਿਤ ਅੰਮ੍ਰਿਤਸਰ ਦੇ ਰਾਜਾਸਾਂਸੀ ਹਲਕੇ ਵਿੱਚ ਭਾਜਪਾ ਆਗੂ ਸੁਖਵਿੰਦਰ ਸਿੰਘ ਦੀ ਅਗਵਾਈ ਵਿੱਚ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਅੰਮ੍ਰਿਤਸਰ ਤੋਂ ਭਾਜਪਾ ਦੇ ਉਮੀਦਵਾਰ ਸੰਧੂ ਸਮੁੰਦਰੀ ਦੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਸੀ। ਇਸ ਮੌਕੇ ਹਲਕਾ ਰਾਜਾਸਾਂਸੀ ਦੇ ਕਈ ਪਰਿਵਾਰ ਭਾਜਪਾ ਦੇ ਵਿੱਚ ਸ਼ਾਮਲ ਹੋਏ। ਤੁਸੀਂ ਵੀ ਦੇਖੋ ਕੀ ਹੈ ਪੂਰੀ ਖਬਰ।
ਮੇਰਾ ਜੀ ਮੁਖਵਿੰਦਰ ਸਿੰਘ ਮਾਹਲ, ਹਲਕਾ ਰਾਜਾਸਾਂਸੀ। ਵੇਖੋ, ਅੱਜ ਰਾਜਾਸਾਂਸੀ ਸ਼ਹਿਰ ਦਾ ਮੇਰੇ ਕਸਬੇ ਦਾ ਇਕੱਠ ਸੀ। ਐਤਵਾਰ ਕ੍ਰਿਸਚਨ ਜਿਹੜੇ ਆ ਉਹ ਵਿਚਾਰੇ ਗਏ ਹੁੰਦੇ ਆ ਆਪਣਾ ਪ੍ਰੇਰਨਾ ਲੈਣ, ਇਸ ਕਰਕੇ ਇਹਦੋਂ ਵੀ ਡਬਲ ਇਕੱਠ ਹੋਣਾ ਸੀ। ਇਹ ਹਜ਼ਾਰ ਬਾਰਾਂ ਸੌ ਦੀ ਗੈਦਰਿੰਗ ਆ, ਤੁਸੀਂ ਵੇਖਣ ਡਏ ਜੇ, ਤੇ ਇਹਨਾਂ ਨੂੰ ਤਿੰਨਾਂ ਤੇ ਗੁਣਾ ਕਰ ਲਓ, ਪੰਜੀ ਸੌ ਵੋਟ ਪੈ ਗਈ, ਪੈਂਤੀ ਸੌ। ਤੇ ਜੇ ਪੈਂਤੀ ਸੌ ਵੋਟ ਸਾਨੂੰ ਆ ਗਈ, ਸੱਤ ਹਜ਼ਾਰ ਚੋਂ ਬਾਕੀ ਕੀ ਬਚ ਗਿਆ ਜੀ? ਇਹਦਾ ਮਤਲਬ ਸਮੁੰਦਰੀ ਸਾਹਿਬ ਜਿੱਤਣਗੇ, ਬੀਜੇਪੀ ਜਿੱਤੂਗੀ। ਲੋਕਾਂ ਨੇ ਮੋਹ ਭੰਗ ਹੋ ਗਿਆ ਲੋਕਾਂ ਨੂੰ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਬਣਾਈ ਆ। ਤੁਸੀਂ ਵੇਖਿਆ ਹੀ ਆ ਇਹਨਾਂ ਕੀਤਾ ਕੀ ਆ, ਸਿਰਾਂ ਆਪਣੀਆਂ ਲਾ ਲਈਆਂ, ਉਤਨਾ ਹੀ ਝੂਠੇ ਸਕੂਲ ਬਣਾ ਕੇ ਆਪਣੇ ਬੋਰਡ ਲਾਤੇ। ਸਕੂਲ ਤੇ ਬੜੇ ਚਿਰ ਦੇ ਪੁਰਾਣੇ ਬਣੇ ਅਕਾਲੀਆਂ ਦੇ ਟਾਈਮ ਦੇ, ਇਹਨਾਂ ਕੋਈ ਨਵੇਂ ਥੋੜ੍ਹਾ ਬਣਾਏ ਆ। ਤੇ ਲੋਕਾਂ ਨੂੰ ਇਸ ਗੱਲ ਦੀ ਸਮਝ ਆ ਗਈ ਆ ਕਿ ਅਸੀਂ ਕੀ ਕਰਨਾ। ਲੋਕ ਹੁਣ ਬੀਜੇਪੀ ਨੂੰ ਲਿਆਉਣਾ ਚਾਹੁੰਦੇ ਆ। ਗਰੀਬਾਂ ਦਾ ਮਸੀਹਾ ਮੋਦੀ, ਜਿਹੜਾ ਫ੍ਰੀ ਦੀ ਕਣਕ, ਪੰਜ ਲੱਖ ਦਾ ਕਾਰਡ, ਚੁੱਲ੍ਹੇ ਸਿਲੰਡਰ ਫ੍ਰੀ, ਕੱਚੇ ਕੋਠਿਆਂ ਦੇ ਪੈਸੇ, ਸ਼ੈੱਡਾਂ ਦੇ ਪੈਸੇ, ਹੋਰ ਵੀ ਕਈ ਅਨੇਕਾਂ ਸਕੀਮਾਂ ਜਿਹੜੀਆਂ ਗਰੀਬਾਂ ਵਾਸਤੇ ਲਿਆਂਦੀਆਂ ਨੇ। ਗਰੀਬਾਂ ਨੂੰ ਪਤਾ ਚੱਲ ਗਿਆ, ਗਰੀਬਾਂ ਨੇ ਵੋਟ ਪਾਉਣੀ ਆ ਤੇ ਬੀਜੇਪੀ ਨੂੰ ਪਾਉਣੀ ਆ, ਇਹ ਤੁਸੀਂ ਵੇਖਣਾ ਵਾ। ਪਿੰਡਾਂ 'ਚ ਵੀ
ਪਿੰਡਾਂ ਦੇ ਵਿੱਚ ਹੀ ਮਾਹੌਲ ਆ ਬੀਜੇਪੀ ਦਾ।
ਭਾਜੀ ਬੜਾ ਚੰਗਾ ਮਾਹੌਲ ਜੇ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਜੱਟ ਕਿੰਨੇ ਨੇ, ਤੀਹ ਪਰਸੈਂਟ, ਕਿਸਾਨ ਕਿੰਨੇ ਨੇ, ਤੀਹ ਤੋਂ ਪੈਂਤੀ ਪਰਸੈਂਟ, ਤੇ ਬਾਕੀ ਕੌਣ ਨੇ? ਗਰੀਬ ਲੋਕ। ਤੇ ਗਰੀਬ ਲੋਕ ਜਿਨ੍ਹਾਂ ਦਾ ਮਸੀਹਾ ਮੋਦੀ ਆ, ਉਹਨਾਂ ਨੂੰ ਪਤਾ ਚੱਲ ਗਿਆ ਵੀ ਮੋਦੀ ਸਾਹਿਬ ਆਉਂਦੇ ਆ ਤੇ ਸਾਡਾ ਕੋਈ ਸੋਚਣਗੇ, ਕਿਸੇ ਨੇ ਨਹੀਂ ਸੋਚਣਾ। ਬੜਾ ਵੱਡਾ ਡਿਵੈਲਪਮੈਂਟ ਹੋਊਗਾ ਸਰ। ਵੇਖੋ, ਹਿਮਾਚਲ 'ਚ ਚਲੇ ਜਾਓ, ਜਦੋਂ ਦੀ ਧਾਰਾ ਤੋੜੀ ਆ, ਤੇਰਾਂ ਸਾਲ ਦਾ ਪੈਕੇਜ ਦਿੱਤਾ ਮੋਦੀ ਸਾਹਿਬ ਨੇ ਟੈਕਸ ਫਰੀ ਕਰਕੇ, ਤੇ ਅਮਰੀਕਾ ਤੱਕ ਕੰਪਨੀਆਂ ਲੱਗੀਆਂ ਨੇ। ਇੱਥੇ ਕੰਪਨੀਆਂ ਆਉਣੀਆਂ, ਸਾਡੇ ਪੜ੍ਹੇ ਲਿਖੇ ਬੱਚੇ, ਸਾਡੀਆਂ ਧੀਆਂ ਜਿਹੜੀਆਂ ਮਦਰਾਸ ਬੰਬੇ ਜਾਂਦੀਆਂ ਨੇ ਕੰਪਨੀਆਂ 'ਚ ਕੰਮ ਕਰਨ, ਉਹ ਇੱਥੇ ਕਰਨਗੀਆਂ।
ਮੋਦੀ ਸਾਹਿਬ ਆਂਦੇ ਚਾਰ ਸੌ ਤੋਂ ਪਾਰ ਜਾਣੀਆਂ ਸੀਟਾਂ ਜੀ।
ਭਾਜੀ ਸੌ ਪਰਸੈਂਟ ਜਾਣੀਆਂ ਜੇ ਚਾਰ ਸੌ ਤੋਂ ਪਾਰ, ਇਸ ਵਾਰ ਚਾਰ ਸੌ ਪਾਰ।
ਅਸੀਂ ਮਨ ਬਣਾ ਲਿਆ ਲੋਕਾਂ ਨੇ, ਮੇਰੇ ਅੰਮ੍ਰਿਤਸਰ ਦੇ ਭੈਣ ਭਰਾਵਾਂ ਨੇ, ਕਿ ਅਸੀਂ ਸੰਧੂ ਸਾਹਿਬ ਨੂੰ ਜਿਤਾਉਣਾ, ਸਮੁੰਦਰੀ ਸਾਹਿਬ ਨੂੰ। ਕਿਉਂ ਬਣਾਇਆ ਵਾ? ਉਹਨਾਂ ਨੂੰ ਪਤਾ ਚਾਰ ਸੌ ਤੋਂ ਪਾਰ ਸਰਕਾਰ ਦੇ ਉੱਤੇ ਬਣ ਜਾਣੀ ਆ। ਜੇ ਅਸੀਂ ਨਾ ਬਣਾਇਆ ਤੇ ਸਾਡਾ ਅੰਮ੍ਰਿਤਸਰ ਦਾ ਕੁਝ ਨਹੀਂ ਹੋਣਾ।
ਕੀ ਅਪੀਲ ਕਰਨੀ ਚਾਹੁੰਦੇ ਹੋ?
ਇਸ ਹਾਂਜੀ, ਮੈਂ ਇਹੋ ਅਪੀਲ ਕਰਦਾ ਵੀ ਵੱਧ ਤੋਂ ਵੱਧ ਕਮਲ ਦੇ ਫੁੱਲ ਤੇ ਮੋਹਰਾਂ ਲਾ ਕੇ ਸਮੁੰਦਰੀ ਸਾਹਿਬ ਨੂੰ ਤਗੜੇ ਹੋ ਕੇ ਬਣਾਈਏ, ਜਿਹੜੇ ਚੰਗੇ ਖਾਨਦਾਨ ਦੇ ਤੇ ਪੜ੍ਹੇ ਲਿਖੇ ਲੋਕ ਨੇ।
ਅਪੀਲ ਕੀ ਕਰਦੇ ਹੋ ਵੋਟਰਾਂ ਨੂੰ?
ਇਹ ਤੋਂ ਵੱਧ ਪੜ੍ਹਿਆ ਲਿਖਿਆ ਇਨਸਾਨ ਸਾਨੂੰ ਮਿਲ ਨਹੀਂ ਸਕਦਾ। ਅੱਗੇ ਦੋ ਵਾਰ ਗਲਤੀ ਕਰ ਲਿਆ ਤੇ ਤੀਜੀ ਵਾਰ ਇਹ ਗਲਤੀ ਮੇਰੇ ਭੈਣ ਭਰਾਵਾਂ ਨੇ ਨਹੀਂ ਜੇ ਕਰਨੀ, ਇਹਨਾਂ ਨੇ ਜਿਤਾਉਣਾ ਤਗੜੇ।
ਦਾਸ ਪਰਮਜੀਤ ਸਿੰਘ ਵਣੀਏ ਕੇ, ਜਨਰਲ ਸੈਕਟਰੀ ਅੰਮ੍ਰਿਤਸਰ ਦਿਹਾਤ। ਸੋ ਅੱਜ ਦੀ ਜੋ ਮੀਟਿੰਗ ਹੋਈ ਆ ਰਾਜਾਸਾਂਸੀ ਦੇ ਵਿੱਚ, ਬਹੁਤ ਵੱਡਾ ਹੁਲਾਰਾ ਜਿਹੜਾ ਭਾਜਪਾ ਨੂੰ ਸਰਦਾਰ ਤਰਨਜੀਤ ਸਿੰਘ ਸੰਧੂ ਜੀ ਨੂੰ ਮਿਲ ਰਿਹਾ। ਪਿੰਡਾਂ ਦੇ ਵਿੱਚ ਵੀ ਵਧੀਆ ਵਾ ਮਾਹੌਲ, ਤੇ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਜਿਹੜਾ ਤਰਨਜੀਤ ਸਿੰਘ ਸੰਧੂ ਜੀ ਨੂੰ ਅਸੀਂ ਜਿੱਤ ਦਿਵਾਵਾਂਗੇ।
ਕਿੰਨਾ ਕਿੰਨੇ ਪਰਿਵਾਰ ਸ਼ਾਮਲ ਹੋਇਆ ਜੀ?
ਅੱਜ ਸਾਡੇ ਬਹੁਤ ਹੀ ਪੁਰਾਣੇ ਜਿਹੜੇ ਅਕਾਲੀ ਦਲ ਦੇ ਸਾਡੇ ਰਾਜਾਸਾਂਸੀ ਕਸਬੇ ਦੇ ਪ੍ਰਧਾਨ ਰਹੇ ਆ ਬੱਬੂ ਜੀ, ਔਰ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਕੋਈ ਪੰਦਰਾਂ ਕੁ ਪਰਿਵਾਰ ਜਿਹੜੇ ਆ ਉਹਨਾਂ ਭਾਜਪਾ ਦੇ ਵਿੱਚ ਸ਼ਮੂਲੀਅਤ ਕੀਤੀ ਹੈ।
ਮੌਜੂਦਾ ਐਮਪੀ ਜਿਹੜੇ ਔਜਲਾ ਸਾਹਿਬ ਕਿੰਨੀ ਕੁ ਵਾਰ ਇੱਥੇ ਆਏ ਨੇ?
ਉਹ ਜੀ ਤੁਹਾਨੂੰ ਪਤਾ ਹੀ ਆ, ਉਹਨਾਂ ਦੇ ਮਤਲਬ ਜੋ ਸਕੀਮਾਂ ਦੱਸਣ ਦੇ ਆ ਤਰਨਜੀਤ ਸਿੰਘ ਸੰਧੂ ਜੀ ਕਿ ਜਿਹੜੇ ਹਸਪੀਟਲ ਆ ਉਹ ਵੀ ਬਠਿੰਡੇ ਚਲ ਗਏ, ਉਹ ਵੀ ਨਹੀਂ ਇੱਥੇ ਮਾਝੇ 'ਚ ਲਿਆ ਸਕੇ, ਅੰਮ੍ਰਿਤਸਰ ਦੀ ਧਰਤੀ ਤੇ ਨਹੀਂ ਲਿਆ ਸਕੇ। ਔਰ ਆਉਣ ਦੀ ਗੱਲ ਇਹ ਆ ਕਿ ਉਹ ਇਲੈਕਸ਼ਨ ਤੇ ਆਉਂਦੇ ਆ ਜੀ, ਉੱਦਾਂ ਨਹੀਂ, ਉੱਦਾਂ ਪਿੰਡਾਂ ਦੇ ਵਿੱਚ ਕਿਤੇ ਵੀ ਨਹੀਂ ਆਉਂਦੇ। ਚਾਹੇ ਇੰਨੀ ਸੰਗਤ ਬੈਠੀ ਆ, ਇਹਨਾਂ ਚੋਂ ਕਿਸੇ ਵੀ ਇਨਸਾਨ ਨੂੰ, ਇੱਕ ਆਮ ਇਨਸਾਨ ਨੂੰ ਪੁੱਛ ਲਓ ਵੀ ਤੁਹਾਨੂੰ ਇਹ ਕਹੋ ਵੀ ਉਹ ਨਹੀਂ ਆਉਂਦੇ ਪਿੰਡਾਂ 'ਚ।
ਕਿੰਨੀ ਕੁ ਲੀਡ ਨਾਲ ਜਿਤਾਓਗੇ ਸੰਧੂ ਸਾਹਿਬ ਨੂੰ?
ਲੀਡ ਤੇ ਨਹੀਂ ਜੀ ਕਹਿ ਸਕਦਾ, ਪਰ ਜਿੱਤਣਗੇ ਸੰਧੂ ਸਾਹਿਬ ਹੀ। ਮੁਕਾਬਲਾ ਟਫ ਆ, ਜਿੱਤਣਗੇ ਸੰਧੂ ਸਾਹਿਬ।